ਪੰਜ ਸਾਲਾਂ ਚ ਪੰਜ ਸਾਲਾਂ ਦੇ ਵਿੱਚ ਅਸੀਂ ਉਹ ਕੰਮ ਨਾ ਕੀਤੇ ਜਿਹੜੇ ਤੁਸੀਂ 70 ਸਾਲਾਂ ਚ ਨਹੀਂ ਕੀਤੇ ਮੈਂ ਸਿਆਸਤ ਛੱਡ ਦਊਂਗੀ ਜੀ ਮੈਨੂੰ ਮੇਰੇ ਮੁਖ ਜੇ ਪੰਜ ਸਾਲਾਂ ਚ ਪੰਜ ਸਾਲਾਂ ਦੇ ਵਿੱਚ ਅਸੀਂ ਉਹ ਕੰਮ ਨਾ ਕੀਤੇ ਜਿਹੜੇ ਤੁਸੀਂ 70 ਸਾਲਾਂ ਚ ਨਹੀਂ ਕੀਤੇ ਮੈਂ ਸਿਆਸਤ ਛੱਡ ਦਊਂਗੀ ਜੀ ਮੈਨੂੰ ਮੇਰੇ ਮੁਖ ਸੋਸ਼ੀ ਗਾਲ ਜੀ ਐਮਐਸਪੀ ਦੇ ਦੇਵਾਂਗੇ ਪੰਜਾਂ ਮਿੰਟਾਂ ਚ ਤੇ ਵਿਚਾਰੀ ਅਨਮੋਲ ਅਸਤੀਫਾ ਦੇਗੀ ਗਗਨ ਅਨਮੋਲ ਗਗਨ ਮਾਨ ਇਹ ਚੱਕਰ ਕੀ ਹੈ ਮੈਨੂੰ ਕੋਈ ਮਸਲਾ ਨਹੀਂ ਅਨਮੋਲ ਗਗਨ ਮਾਨ ਦੇਵੇ ਜਾਂ ਬਾਕੀ ਦੇ 92 ਦੇ ਪਰ ਮੈਨੂੰ ਇੱਕ ਗੱਲ ਨਾਲ ਮਸਲਾ ਹੈ ਕਿ ਗੇਮ ਕੀ ਹੋ ਰਹੀ ਹੈ ਇਹਦੇ ਪਿੱਛੇ ਚੱਕਰ ਕੀ ਹੈ ਸਾਰੇ ਐ ਹੀ ਇੱਕ ਹੋਰ ਮਸਲਾ ਸੀ ਕਿ ਮੁੱਖ ਮੰਤਰੀ ਸਾਹਿਬ ਛੱਡ ਗਏ ਉਹਾਂ ਦੇ ਕਿ ਜੋ ਇਹ ਲੈਂਡ ਪੂਲਿੰਗ ਵਾਲੀ ਪਾਲਿਸੀ ਹੈ ਜੋ ਇੱਕ ਬੋਰਡ ਬਣਿਆ ਹੋਇਆ ਗਮਾਡਾ ਗਲਾਡਾ ਜਾਂ ਜਿੰਨੀਆਂ ਵੀ ਇਹ ਹਾਊਸਿੰਗ ਵਾਲਾ ਮਾਮਲਾ ਹੈ ਇਹਦੇ ਤੇ ਅਸਤੀਫਾ ਦੇ ਗਏ ਉਹਨੂੰ ਦਾ ਹੈੱਡ ਕਿਸੇ ਹੋਰ ਨੂੰ ਬਣਾ ਦਿੱਤਾ ਗਿਆ ਉਹ ਮਾਮਲਾ ਕੀ ਹੈ ਔਰ ਇਹਦਾ ਪੰਜਾਬ ਦੇ ਉੱਤੇ ਅਸਰ ਕੀ ਹੋ ਰਿਹਾ ਹੈ ਪੰਜਾਬ ਨੁਕਸਾਨੀਆਂ ਕਿਵੇਂ ਜਾ ਰਿਹਾ ਮੇਰੀ ਗੱਲ ਉਹ ਹੈ ਸੋ ਪਹਿਲਾਂ ਆਉਣੇ ਅਨਮੋਲ ਗਗਨ ਮਾਨ ਤੇ ਅਸਤੀਫਾ ਦੇ ਗੀਜੀ ਸਿਆਸਤ ਛੱਡੀ ਤੇ ਫੋਨ ਬੰਦ ਕਰ ਲਿਆ ਮੈਨੂੰ ਦੱਸਿਆ ਮੈਂ ਪੁੱਛਿਆ ਕੁਝ ਬੰਦਿਆ ਤਾਂ ਕੋਈ ਵਜ੍ਹਾ ਦੱਸੀ ਆਂਦੇ ਨਹੀਂ ਜੀ ਫੋਨ ਬੰਦ ਦਾ ਹੈ ਇਹੋ ਜਿਹਾ ਕੀ ਮਸਲਾ ਹੋ ਗਿਆ ਸਿਆਸਤ ਨੇ ਇਹੋ ਜਿਹਾ ਕੀ ਦੁੱਖ ਦੇਤਾ ਕਿ ਸਿਆਸਤ ਹੀ ਛੱਡਤੀ ਭਾਈ ਜੀ ਬਾ ਮੈਂ ਤੁਹਾਨੂੰ ਕਹੂੰਗਾ ਜੇ ਸਿਆਸਤ ਬੁਰੀ ਹੈ ਤਾਂ ਮੀਨ ਤੁਹਾਡੀ ਪਾਰਟੀ ਵੀ ਬੁਰੀ ਹੈ ਕਿਉਂਕਿ ਤੁਸੀਂ ਤਾਂ ਸਿਆਸਤ ਆਮ ਆਦਮੀ ਪਾਰਟੀ ਰਾਈ ਸਿੱਖੀ ਹੈ ਤੇ ਕੀ ਅਸਤੀਫਾ ਦੇਣ ਨਾਲ ਪੰਜਾਬ ਬਚ ਜਾਊਗਾ ਜਾਂ ਸਿਰਫ ਤੁਸੀਂ ਆਪਣੇ ਆਪ ਨੂੰ ਬਚਾਇਆ ਤੁਹਾਡੀਆਂ ਕੋ ਕੋ ਫਾਈਲਾਂ ਆਰ ਆਈ ਡੀ ਸੀ ਜਾਂ ਕੁਝ ਹੋਰ ਚੀਜ਼ਾਂ ਤੁਹਾਡੀਆਂ ਉਹਨਾਂ ਕੋਲੇ ਸੀ ਤੁਹਾਨੂੰ ਲੱਗਿਆ ਜੋ ਅਸੀਂ ਕਮਾਉਣਾ ਸੀ ਉਹ ਵੀ ਕਮਾ ਲਿਆ ਇੱਕ ਵਧੀਆ ਘਰੇ ਵਿਆਹ ਹੋ ਗਿਆ ਗੱਲ ਖਤਮ ਹੋਈ ਆਪਾਂ ਆਪਣੀ ਜ਼ਿੰਦਗੀ ਜਿਉਂਗੇ ਅਗਲੇ ਬੰਦਿਆਂ ਨੂੰ ਹੋਰਾਂ ਨੂੰ ਰਸਤਾ ਖੁੱਲਾ ਝੜਦੀਏ ਉਹ ਲੁੱਟਣ ਪੰਜਾਬ ਨੂੰ ਤੇ ਪੰਜਾਬ ਜਾਇ ਟੱਠੇ ਖੂਚ ਕੀ ਇਹਦਾ ਮਤਲਬ ਇਹ ਹੈ ਤੇ ਜੇ ਇਹਦਾ ਮਤਲਬ ਇਹ ਨਹੀਂ ਤਾਂ ਸਾਹਮਣੇ ਆਵੋ ਔਰ ਦੱਸੋ ਰੀਜ਼ਨ ਕੀ ਹੈ ਅਸਤੀਫਾ ਦੇਣ ਦਾ ਸਿਆਸਤ ਛੱਡਣ ਦਾ ਮੈਨੇ ਕੀ ਹੈ ਤੁਸੀਂ ਨਹੀਂ ਦੱਸ ਪਾਉਂਗੇ ਸ਼ਾਇਦ ਮੈਨੂੰ ਲੱਗਦਾ ਹੀ ਹੈ ਜੇ ਦੱਸਣ ਵਾਲੇ ਸ਼ਾਇਦ ਕਿਤੇ ਜ਼ਮੀਰ ਤੁਹਾਡੀ ਆਤਮਾ ਜਾਗਰਤ ਹੋਵੇ ਤੇ ਤੁਸੀਂ ਬੋਲ ਪਾਉ ਮੈਂ ਦੱਸਦਾ ਕੁਝ ਗੱਲਾਂ ਪੰਜਾਬ ਵਾਲਿਆਂ ਨੂੰ ਪੰਜਾਬ ਵਾਲਿਓ ਇੱਕ ਗੱਲ ਯਾਦ ਰੱਖ ਲਓ ਤੁਹਾਨੂੰ ਲੁੱਟਿਆ ਗਿਆ ਹੈ ਪਹਿਲਾਂ ਤੋਂ ਜਦੋਂ ਤੋਂ 80 47 ਤੋਂ ਬਾਅਦ ਆਜ਼ਾਦੀ ਤੋਂ ਬਾਅਦ ਤੇ ਉਦੋਂ ਪਹਿਲਾਂ ਵੀ ਲੁੱਟਦੇ ਸੀ ਤੁਹਾਨੂੰ ਉਦੋਂ ਸਾਨੂੰ ਪਤਾ ਲੱਗ ਗਈ ਹੈ ਅਫਗਾਨੀ ਆ ਗਿਆ ਇਹ ਫਲਾਨਾ ਆ ਗਿਆ ਇਹ ਨਾਦਰ ਸ਼ਾਹ ਆ ਗਿਆ ਜਾਂ ਹੋਰ ਆ ਗਏ ਜਿਹੜੇ ਵੀ ਚੰਗੇ ਇਸ ਆ ਗਿਆ ਜਾਂਦਾ ਮੂਰ ਆ ਗਿਆ ਹੁਣ ਵੀ ਤੁਹਾਨੂੰ ਓਵੇਂ ਲੁੱਟਿਆ ਜਾ ਰਿਹਾ ਪਰ ਹੁਣ ਲੁੱਟਣ ਵਾਲਿਆਂ ਦੇ ਤੌਰ ਤਰੀਕੇ ਬਦਲ ਗਏ ਨੇ ਲੁੱਟਣ ਵਾਲੇ ਕਈ ਵਾਰੀ ਵੋਟਾਂ ਲੈਣ ਵੀ ਆਉਂਦੇ ਨੇ ਕਈ ਵਾਰੀ ਤੁਹਾਡਾ ਫਾਇਦਾ ਕਰਨ ਵੀ ਆਉਂਦੇ ਨੇ ਤੁਹਾਡੀ ਆਵਾਜ਼ ਬੰਨ ਵੀ ਆਉਂਦੇ ਨੇ ਜਿਵੇਂ ਕਿ ਆਹ ਪਾਰਟੀਆਂ ਦੇ ਪਹਿਲਾਂ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਪੰਜਾਬ ਤੇ ਰਾਜ ਕੀਤਾ ਉਹਨਾਂ ਨੇ ਕੀਤਾ ਇਹ ਗੇਮ ਪਤਾ ਕੀ ਹੈ ਇਹ ਗੇਮ ਹੈ ਪਰਸੈਪਸ਼ਨ ਦੀ ਹੁਣੇ ਜੇ ਇਲੈਕਸ਼ਨ ਹੋਣ ਵਾਲੇ ਨੇ ਤਰਨਤਾਰਨ ਕੌਨਸਟਿਟੂਐਂਸੀ ਛਲਕੇ ਚ ਕਿਉਂਕਿ ਉੱਥੋਂ ਦੇ ਉੱਥੇ ਵੀ ਇਲੈਕਸ਼ਨ ਡਿਊ ਹੈ ਅਸੈਂਬਲੀ ਦਾ ਇਹ ਆਪ ਵਾਲੇ ਨਹੀਂ ਚਾਹੁੰਦੇ ਕਿ ਇੱਕ ਪਰਸੈਪਸ਼ਨ ਬਣੇ ਕਿ ਆਖਰੀ ਇਲੈਕਸ਼ਨ ਪਰਸੈਪਸ਼ਨ ਦੇ ਵਾਈਜ਼ ਆਪ ਹਾਰ ਗਿਆ ਆਮ ਆਦਮੀ ਪਾਰਟੀ ਹਾਰ ਗਈ ਹੈ ਤੇ ਸਾਰੀਆਂ ਨੈਸ਼ਨਲ ਪਾਰਟੀਆਂ ਹਾਰ ਗਈਆਂ ਨੇ ਇਹ ਨਹੀਂ ਚਾਹੁੰਦੇ ਉਹ ਪਰਸੈਪਸ਼ਨ ਬਣੇ ਇਸ ਲਈ ਆਸਤੀਫਾ ਹੋਇਆ ਤੇ ਨਾਲ ਨਾਲ ਇਹ ਕੱਲਾ ਇੱਕ ਤੀਰ ਨਹੀਂ ਚਲਾਉਂਦੇ ਇਹਦੇ ਬੜੇ ਨਿਸ਼ਾਨੇ ਨੇ ਨਾਲ ਨਾਲ ਇਹ ਕਹਿਣਗੇ ਦੇਖੋ ਜੀ ਅਸੀਂ ਤਾਂ ਜਿਹੜੇ ਬੰਦੇ ਕਰਪਸ਼ਨ ਚ ਬਦਨਾਮ ਸੀ ਲੋਕਾਂ ਚ ਅਸੀਂ ਉਹ ਹਟਾਤੇ ਅਸੀਂ ਉਹ ਹਟਾਤੇ ਉਹਨਾਂ ਨੂੰ ਹਟਣ ਲਈ ਮਜਬੂਰ ਕਰਤਾ ਤੇ ਉਸ ਤੋਂ ਵੀ ਨਾਲ ਆ ਬੜੇ ਇੱਕ ਬੰਦਿਆਂ ਦਾ ਨਾਮ ਜੋੜਿਆ ਜਾ ਰਿਹਾ ਕਿ ਉਹ ਹੁਣੇ ਹੀ ਕੱਲ ਗਿਲਕੋ ਵਾਲੇ ਜੋ ਮਾਲਕ ਨੇ ਜੋ ਬਹੁਤ ਵੱਡੇ ਡਿਵੈਲਪਰ ਨੇ ਮੁਹਾਲੀ ਚ ਘਰੜ ਚ ਰঞ্জੀਤ ਸਿੰਘ ਗਿੱਲੇ ਸ਼ਾਇਦ ਉਹਨਾਂ ਦਾ ਨਾਮ ਉਹ ਅਸਤੀਫਾ ਦੇ ਗਨੇ ਆ ਅਕਾਲੀ ਦਲ ਚ ਸ਼ਾਇਦ ਉਹ ਇੱਧਰ ਆ ਜਾਣ ਉਹ ਨਾਂ ਵੀ ਹੋਣ ਕਈ ਜੁੜ ਗਈ ਆ ਗੱਲ ਕਿਤੇ ਨਾ ਕਿਤੇ ਉਹਨਾਂ ਤੇ ਇੱਕ ਇਨਕਮ ਟੈਕਸ ਦੀ ਰੇਟ ਵੀ ਹੋਈ ਸੀ ਸਾਲ ਕਪਹਿਲਾ ਔਰ ਅਕਾਲੀ ਦਲ ਦਾ ਸਾਝ ਕਿਹਦੇ ਨਾਲ ਰਹੀ ਹੈ ਤੇ ਅੱਗੇ ਕਿਹਦੇ ਨਾਲ ਸਾਂਝਾ ਪੈਣ ਦੀਆਂ ਗੱਲਾਂ ਹੋ ਰੀਆਂ ਨੇ ਉਹ ਵੀ ਤੁਹਾਨੂੰ ਪਤਾ ਹੈ ਬੀਜੇਪੀ ਨਾਲ ਇਸ ਸਾਰੀ ਗੇਮ ਨੂੰ ਕਿਤੇ ਜੋੜ ਕੇ ਵੇਖੋ ਜੇ ਚਪੈਸਿਆਂ ਦਾ ਲੈਣਾ ਦੇਣਾ ਪਰਸੈਪਸ਼ਨ ਦਾ ਲੈਣਾ ਦੇਣਾ ਕੀ ਇਹ ਗੱਲਾਂ ਜੁੜ ਰੀਆਂ ਨੇ ਕਿ ਨਹੀਂ ਜੁੜ ਰੀਆਂ ਨੇ ਕੀ ਇਹ ਗੇਮ ਨਹੀਂ ਚੱਲ ਰਹੀ ਏ ਕਿ ਇੱਕ ਤੀਰ ਨਾਲ ਤਿੰਨ ਨਿਸ਼ਾਨੇ ਨਹੀਂ ਹੋ ਰਹੇ ਕਿ ਦੇਖੋ ਜੀ ਕਰਪਟ ਪਾਸੇ ਕਰਤੇ ਨਾਲ ਨਾਲ ਪਰਸਪੈਕਸ਼ਨ ਦੇ ਵਿੱਚ ਖਰੜ ਦੇ ਵਿੱਚੋਂ ਪੰਜਾਬ ਪੱਖੀ ਨਹੀਂ ਜਿੱਤ ਸਕਦਾ ਉਹਦੀ ਇੱਕ ਵਜ੍ਹਾ ਹੈ ਖਰੜ ਪੰਜਾਬ ਚ ਇੱਕ ਅਜਿਹੀ ਕੌਨਸਟੀਟਿਊਐਂਸੀ ਆ ਹਲਕਾ ਹੈ ਜਿਹਦੇ ਵਿੱਚ 60% ਵੋਟਿੰਗ ਜਾਂ ਜਿਹੜੀ ਪਰਸੈਂਟੇਜ ਹੈ ਵੋਟਿੰਗ ਵਾਲਿਆਂ ਦੀ ਉਹ ਬਾਹਰ ਲਿਆਂਦੀ ਆ ਪੰਜਾਬੀਆਂ ਦੀ ਨਹੀਂਗੀ ਬਾਰਲੇ ਇੱਥੇ 60% ਨੇ ਖਰੜ ਹਲਕੇ ਚ ਤਾਂ ਇਹ ਕਲੀਅਰ ਕੱਟ ਹੈ ਕਲੀਅਰ ਕੱਟ ਹੈ ਕਿ ਇੱਥੇ ਨੈਸ਼ਨਲ ਪਾਰਟੀਆਂ ਜਿੱਤਣਗੀਆਂ ਕੋਈ ਜਿੱਤ ਜੇ ਉਹ ਇਹਨਾਂ ਦੀ ਰਲ਼ੀ ਮਿਲੀ ਆਵਦੀ ਰਲ਼ੀ ਮਿਲੀ ਕਿਵੇਂ ਲੁਧਿਆਣੇ ਤੁਸੀਂ ਵੇਖ ਚੁੱਕੇ ਹੋ ਕੀ ਹੋਇਆ ਭਾਜੀਪੀ ਨੇ ਕਿਵੇਂ ਮਦਦ ਕੀਤੀ ਆਪ ਦੀ ਉੱਥੇ ਇਲੈਕਸ਼ਨ ਜਿੱਤਣ ਚ ਵਰਨਾ ਇੱਕ ਇਹੋ ਜਿਹਾ ਬੰਦਾ ਜੀਨੂੰ ਇਹ ਨਹੀਂ ਪਤਾ ਕਿ ਕਰਤਾਰ ਸਿੰਘ ਸਰਾਬਾ ਕੌਣ ਸੀ ਜਿਹੜਾ ਕਹਿ ਰਿਹਾ ਸਰਾਬਾ ਸਿੰਘ ਥੋੜਾ ਜਾਂ ਸਾਡਾ ਉਹ ਬੰਦਾ ਜਿੱਤ ਗਿਆ ਉਹਨੂੰ ਇੱਕ ਮਨਿਸਟਰ ਵੀ ਬਣਾਤਾ ਉਹ ਵੀ ਇੰਡਸਟਰੀ ਦਾ ਮਨਿਸਟਰ ਤੇ ਭਾਜਪੀ ਨੇ ਪਹਿਲੀ ਵਾਰੀ ਆਪਦੀ ਜ਼ਿੰਦਗੀ ਚ ਆਪਦਾ ਉਹ ਉਮੀਦਵਾਰ ਲੇਟ ਉਤਾਰਿਆ ਸੀ ਉੱਥੇ ਕੀ ਕਾਰਨ ਸੀ ਇਹਦਾ ਤੇ ਜੋ ਇਹਨਾਂ ਨੇ ਉੱਥੇ ਖਰਚਾ ਕੀਤਾ ਕਰੋਨਾ ਚ ਬਲਕਿ ਹੋ ਸਕਦਾ 60 70 ਕਰੋੜ ਲੰਘ ਗਏ ਹੋਣ ਕੋਈ ਨੋਟਿਸ ਆਇਆ ਉਹਨਾਂ ਨੂੰ ਆਪਣਾ ਇਲੈਕਸ਼ਨ ਦਾ ਇਲੈਕਸ਼ਨ ਕਮਿਸ਼ਨ ਦਾ ਕੀ ਉਮੀਦਵਾਰ ਕਿਤੇ ਪਹਿਲਾਂ ਲੇਟ ਹੋਇਆ ਵੀ ਜੀਪੀ ਦਾ ਉਹ ਤਾਂ ਇਲੈਕਸ਼ਨ ਮਸ਼ੀਨ ਮੰਨੀ ਜਾਂਦੀ ਆ ਇੱਥੇ ਹੀ ਕਿਵੇਂ ਹੋ ਗਿਆ ਉਹਨਾਂ ਦੀ ਰਵਨੀਤ ਬਿੱਟੂ ਵੀ ਬੋਲ ਗਏ ਨੇ ਇਹ ਇੱਕ ਸੋਚੀ ਸਮਝੀ ਸਕੀਮ ਸੀਗੀ ਜਿਹਦੇ ਤਹਿਤ ਇਹ ਹੋਇਆ ਔਰ ਇਹ ਕਿਉਂ ਕੀਤਾ ਗਿਆ ਕਿਉਂਕਿ ਪਾਲਿਸੀਆਂ ਇੱਕ ਨਹੀਂ ਸਾਡੇ ਮੁੱਖ ਮੰਤਰੀ ਸਾਹਿਬ ਇੱਕ ਚੀਜ਼ ਤੋਂ ਅਸਤੀਫਾ ਦੇ ਦਿੰਦੇ ਨੇ ਜਾਂ ਕਹਿ ਦਿੰਦੇ ਨੇ ਕਿ ਮੈਂ ਆਹ ਵਾਲਾ ਡਿਪਾਰਟਮੈਂਟ ਛੱਡਿਆ ਕਿਹੜੇ ਵਾਲਾ ਡਿਪਾਰਟਮੈਂਟ ਜਿਸ ਦੇ ਥੱਲੇ ਆ ਲੈਂਡ ਪੂਲਿੰਗ ਵਾਲਾ ਮਾਮਲਾ ਆ ਰਿਹਾ ਹੈ ਪੰਜਾਬ ਨੂੰ ਪੰਜਾਬ ਨਹੀਂ ਰਹਿਣ ਦੇਣਾ ਜਿਹਦੇ ਤਹਿਤ ਇਹ ਸਾਜ਼ਿਸ਼ ਚੱਲ ਰਹੀ ਹੈ ਕਿ ਪੰਜਾਬ ਦੀਆਂ ਖੇਤੀਬਾੜੀ ਦੁਨੀਆਂ ਦੇ ਵਿੱਚ ਜੋ ਸਭ ਤੋਂ ਵਧੀਆ ਜ਼ਮੀਨਾਂ ਨੇ ਖੇਤੀਬਾੜੀ ਲਈ ਜਿੱਥੇ ਕਮਾਲ ਦੀਆਂ ਫਸਲਾਂ ਹੁੰਦੀਆਂ ਨੇ ਉੱਥੇ ਕਲੋਨੀਆਂ ਬਣਾ ਦਿੱਤੀਆਂ ਜਾਣਗੀਆਂ ਜੱਟ ਕੇ ਕਲੋਨੀਆਂ ਇਹ ਪੀਆਂ ਜ਼ਮੀਨਾਂ ਤੇ ਨਹੀਂ ਬੰਦੀਆਂ ਸਾਰਿਆਂ ਨੂੰ ਪਤਾ ਹੈ ਬਟ ਇਹ ਕਿਉਂ ਹੋ ਰਿਹਾ ਕਿ ਪੰਜਾਬੀਆਂ ਦਾ ਗਰੂਰ ਹੈ ਜਿਹੜੀ ਚੀਜ਼ ਜਿਹੜੀ ਚੀਜ਼ ਨਾਲ ਉਹ ਆਪਦੀ ਧੌਣ ਉੱਚੀ ਕਰਕੇ ਚੱਲਦੇ ਨੇ ਜਿਹਦੇ ਚ ਉਹਨਾਂ ਦੀ ਇਮਾਨਦਾਰੀ ਝਲਕਦੀ ਹੈ ਜਿਹੜੀ ਉਹਨਾਂ ਦੀ ਪਹਿਲੀ ਬਾਦਸ਼ਾਹੀ ਨਹੀਂ ਕਿਹਾ ਸੀ ਕਿ ਸਭ ਤੋਂ ਉੱਤਮ ਖੇਤੀ ਉਹਨਾਂ ਕਿਲ ਕਰਨਾ ਹੈ ਉਹਨਾਂ ਦੇ ਗਰੂਰ ਨੂੰ ਕਿਲ ਕਰਨਾ ਹੈ ਇਹਦੇ ਚ ਨੈਸ਼ਨਲ ਪਾਰਟੀਆਂ ਇਕੱਠੀਆਂ ਇਸ ਲਈ ਜਦੋਂ ਮੁੱਖ ਮੰਤਰੀ ਸਾਹਿਬ ਛੱਡ ਗਏ ਤੇ ਉਹਦਾ ਚੇਅਰਮੈਨ ਚੀਫ ਸੈਕਟਰੀ ਹੋ ਗਿਆ ਤੇ ਸਾਈਨਿੰਗ ਅਥਾਰਟੀ ਕੋਈ ਨਹੀਂ ਹੈ ਮੈਂ ਦੱਸ ਰਿਹਾ ਤੁਹਾਨੂੰ ਇਹ ਕਨਸਟੀਟਿਊਸ਼ਨਲ ਲੈਵਲ ਤੇ ਵੀ ਮਸਲਾ ਹੈ ਕਿ ਚੀਫ ਸੈਕਟਰੀ ਹੈੱਡ ਤੇ ਜਿਹੜਾ ਹਾਊਸਿੰਗ ਦਾ ਚੇਅਰਮੈਨ ਹੈ ਉਹ ਉਹਦਾ ਕੋ-ਚੇਅਰਮੈਨ ਹੋਊਗਾ ਹੁੰਦਾ ਹੀ ਹੈ ਜਿਹੜਾ ਤਾਂ ਇਹ ਕਿਵੇਂ ਹੋਇਆ ਐਮਐਲਏ ਤੋਂ ਪ੍ਰੋਟੋਕਾਲ ਵਾਈਜ਼ ਸਭ ਤੋਂ ਉੱਤੇ ਹੈ ਤੇ ਫਿਰ ਚੀਫ ਸੈਕਟਰੀ ਦੇ ਥੱਲੇ ਮਨਿਸਟਰ ਕਿਵੇਂ ਹੋ ਗਿਆ ਔਰ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ ਚੀਫ ਸੈਕਟਰੀ ਨੇ ਰੇ ਸਾਈਨ ਕੀ ਕਰਨੇ ਆ ਉਹ ਕਹਿਣਗੇ ਐਜ਼ ਕੈਬਨਟ ਰეკਮੈਂਡੇਡ ਮਤਲਬ ਜੋ ਕੈਬਨਟ ਨੇ ਕਿਹਾ ਹੈ ਇਹ ਗੱਲ ਪਾਸ ਹੈ ਮੈਂ ਉਹਦੇ ਤੇ ਸਾਈਨ ਕਰਤੇ ਮਤਲਬ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੇਰੀ ਜ਼ਿੰਮੇਵਾਰੀ ਹੈ ਉਹਨਾਂ ਨੇ ਕਿਹਾ ਤਾਂ ਜਿਵੇਂ ਕੈਬਨਟ ਨੇ ਕਿਹਾ ਮੈਂ ਕਹਤਾ ਤੇ ਕੈਬਨਟ ਕੀ ਕਹੂਗਾ ਕਿ ਜੀ ਅਸੀਂ ਤਾਂ ਇੰਨੇ ਮਿਨਿਸਟਰ ਸੀ ਉਹ ਚ ਬਹੁਤ سارے ਮਸਲੇ ਸੀ ਜਿੱਦੇ ਚ ਲੈਂਡ ਪੂਲਿੰਗ ਵਾਲਾ ਵੀ ਜਿਸੀਂ ਪਾਸ ਕਰਤਾ ਇਹਨਾਂ ਨੇ ਸਾਈਨ ਕਰਤੀ ਗੱਲ ਖਤਮ ਕੱਲ ਨੂੰ ਜਦੋਂ ਇਹਦੇ ਤੇ ਫਰਾਡ ਨਿਕਲੇ ਸਕੈਮ ਨਿਕਲੇ ਤਾਂ ਜ਼ਿੰਮੇਦਾਰ ਕੌਣ ਹੈ ਮੈਨੂੰ ਦੱਸ ਦਿਓ ਤੁਸੀਂ ਪਰ ਕਾਂਗਰਸ ਨਹੀਂ ਬੋਲੀ ਜਿਨੇ ਦੇਸ਼ ਤੇ ਵੀ ਤੇ ਪੰਜਾਬ ਤੇ ਵੀ ਇੰਨਾ ਰਾਜ ਕੀਤਾ ਹੈ ਕਿ ਉਹਨਾਂ ਨੂੰ ਪਤਾ ਨਹੀਂ ਇਹ ਸਖਧਾਨਕ ਲੈਵਲ ਤੇ ਬਹੁਤ ਕਫਲਾ ਹੋਇਆ ਹੈ ਮੁੱਖ ਮੰਤਰੀ ਪਹਿਲੀ ਵਾਰੀ ਛੱਡ ਗਏ ਜਦ ਕਿ ਆਮ ਤੌਰ ਤੇ ਰੌਲਾ ਪੈਂਦਾ ਹੁੰਦਾ ਮੁੱਖ ਮੰਤਰੀ ਕੋਲੇ ਆਹ ਡਿਪਾਰਟਮੈਂਟ ਰਹਿ ਗਿਆ ਪਹਿਲੇ ਮਨਿਸਟਰ ਨੇ ਆਹ ਡਿਪਾਰਟਮੈਂਟ ਲੈਣਾ ਸੀ ਇਹ ਉਲਟਾ ਹੋ ਗਿਆ ਇਹ ਹੋਇਆ ਕਿਵੇਂ ਸੀ ਲੁਧਿਆਣਾ ਇਲੈਕਸ਼ਨਾਂ ਵੇਲੇ 7 ਦਿਨ ਲੜ ਕੇ ਪਹਿਲਾਂ ਆਗੇ ਸੀ ਆਪ ਦੇ ਕਨਵੀਨਰ ਨਾਲ 7 ਦਿਨ ਪਹਿਲਾਂ ਹਿੱਸਾ ਨਹੀਂ ਲਿਆ ਸੀ ਕੈਂਪੇਨ ਚ ਫਿਰ ਗੱਲ ਉੱਠੀ ਸੀ ਕਿ ਇਹਨਾਂ ਨੂੰ ਹਟਾਇਆ ਜਾਵੇ ਫਿਰ ਫੈਸਲਾ ਕੀ ਹੋਇਆ ਕਿ ਆਹ ਡਿਪਾਰਟਮੈਂਟ ਛੱਡ ਦਿਓ ਉਹਨਾਂ ਨੇ ਛੱਡਤਾ ਉਹਨਾਂ ਨੇ ਵੀ ਉਹੀ ਗੱਦਾਰੀ ਕੀਤੀ ਹੈ ਜੋ ਆ MLA ਕੁੜੀ ਕਰ ਰਹੀ ਹੈ ਦੱਸ ਨਹੀਂ ਰਹੇਗੇ ਕਿ ਗੜਬੜ ਕੀ ਹੋ ਰਹੀ ਹੈ ਇਹ ਜਿਹੜਾ ਹਜ਼ਾਰਾਂ ਕਰੋੜਾਂ ਮਤਲਬ ਲੱਖਾਂ ਕਰੋੜਾਂ ਦਾ ਸਕੈਮ ਹੋ ਰਿਹਾ ਹੈ ਤੇ ਪੰਜਾਬ ਦਾ غرੂਰ ਕੁਚਲਿਆ ਜਾ ਰਿਹਾ ਹੈ ਮੱਡੀਆਂ ਮੇਟ ਕੀਤਾ ਜਾ ਰਿਹਾ ਉਹਦੇ ਬਾਰੇ ਬੋਲ ਨਹੀਂ ਰਹੇ ਪਾਸੇ ਹੋ ਗਏ ਕਿ ਭਾਈ ਮੈਂ ਸਾਈਨ ਨਹੀਂ ਕਰਨੇ ਮੈਂ ਭਗਵੰਤ ਸਿੰਘ ਮਾਨ ਨੂੰ ਤੁਹਾਨੂੰ ਕਹੂੰਗਾ ਸਾਈਨ ਨਾ ਕਰਕੇ ਤੁਸੀਂ ਇਸ ਵੱਡੀ ਜ਼ਿੰਮੇਵਾਰੀ ਤੋਂ ਬਚੂਗੇ ਨਹੀਂ ਤੁਸੀਂ ਮੁੱਖ ਮੰਤਰੀਓ ਤੇ ਤੁਹਾਡੇ ਮੁੱਖ ਮੰਤਰੀ ਕਾਲਜ ਪੰਜਾਬ ਨਾਲ ਐਡਾ ਵੱਡਾ ਧਰੋ ਹੋ ਰਿਹਾ ਹੈ ਕਿ ਉਹਦੀਆਂ ਜ਼ਮੀਨਾਂ ਜਿਹੜੀਆਂ ਦੁਨੀਆਂ 'ਚ ਬੇਸ਼ਕੀਮਤੀ ਨੇ ਫਸਲਾਂ ਲਈ ਜਿਹਦੇ ਨਾਲ ਦੁਨੀਆਂ ਚੱਲੀ ਐ ਜਿਹਦਾ ਦੁਨੀਆਂ ਦਾ ਪਹਿਲਾ ਬਿਜ਼ਨਸ ਸੀ ਤੇ ਆਖਰੀ ਬਿਜ਼ਨਸ ਹੋਊਗਾ ਉੱਥੇ ਸ਼ਹਿਰੀ ਕਲੋਨੀਆਂ ਬਣਾਉਣ ਦੀ ਗੱਲ ਹੋ ਰਹੀ ਆ ਇੱਕ ਮੈਨੂੰ ਦੱਸਿਓ ਜੇ ਪੰਜਾਬ ਦੀ ਪਾਪੂਲੇਸ਼ਨ ਤਾਂ ਵਾਧ ਹੀ ਨਹੀਂ ਰਹੀ ਗ੍ਰੋਥ ਜਿਹੜੇ ਇੱਥੋਂ ਦੇ ਨੌਜਵਾਨ ਮੁੰਡੇ ਸੀ ਉਹ ਤਾਂ ਬਾਹਰ ਉੱਠ ਗਏ ਤੁਸੀਂ ਆ ਇੰਨੀ ਲੈਂਡ ਪੂਲਿੰਗ ਕਰਕੇ ਦੁਨ ਪੂਰੇ ਪੰਜਾਬ 'ਚ ਇਕੱਲੀ ਲੁਧਿਆਣਾ ਨਹੀਂ ਹੋੜੀ ਚੰਡੀਗੜ੍ਹ ਵੀ ਮੋਗੇ ਵੀ ਰੋਪੜਾ ਲ ਵੀ ਅਨੰਦਪੁਰ ਸਾਹਿਬ ਕੋਲੇ ਵਿੱਚ ਉਹਨਾਂ ਦੇ ਸਾਰੇ ਸ਼ਹਿਰਾਂ ਚ ਹੋ ਰਹੀ ਐ ਜਲੰਧਰ ਵੀ ਇਹ ਲੈਂਡ ਪੂਲਿੰਗ ਕਿਦੇ ਲਈ ਹੋ ਰਹੀ ਐ ਕਿ ਨੂੰ ਵਸਾਇਆ ਜਾਊਗਾ ਇੱਥੇ ਲਿਆ ਕੇ ਪੰਜਾਬੀ ਤਾਂ ਹੈ ਨਹੀਂਗੇ ਇੰਨੇ ਤੇ ਮੈਂ ਤੁਹਾਨੂੰ ਕਿੰਨੀ ਵਾਰੀ ਪਹਿਲਾਂ ਕਹਿ ਚੁੱਕਿਆ ਕਿ ਨੌਨ ਕੰਪੈਂਸੀ ਚਾਰजेस ਲਾ ਲਓ ਜਿੰਨਾਂ ਕੋਲੇ ਇੰਨਾਂ ਸ਼ਹਿਰਾਂ ਚ ਪਲਾਟ ਫਰੀ ਪਏ ਨੇ ਜਾਂ ਫਲੈਟ ਬਣਾ ਕੇ ਰੱਖੇ ਨੇ ਕੋਠੀਆਂ ਬਣਾ ਕੇ ਰੱਖੀਆਂ ਨੇ ਨਾ ਤਾਂ ਉਹ ਕਿਰਾਏ ਤੇ ਦਿੰਦੇ ਨੇ ਨਾ ਕਿਸੇ ਨੂੰ ਵੇਚਦੇ ਨੇ ਉਹਨਾਂ ਤੇ ਇੱਕ ਟੈਕਸ ਲਾ ਲਓ ਜਿਵੇਂ ਕਿ ਯੂਰਪ ਚ ਲੱਗਦਾ ਕੈਨੇਡਾ 'ਚ ਲੱਗਦਾ ਕਰ ਲਊਵੇਂ ਉਹ ਲੋਕਾਂ ਲਈ अवेलेबल ਹੋ ਜਾਣਗੇ ਲੋਕ ਉਥੇ ਰਹਿ ਸਕਣਗੇ ਖਰੀਦ ਕੇ ਕਿਉਂ ਨਹੀਂ ਕਰਦੇ ਇਹ ਇਹ ਨਵੀਂ ਪਾਲਿਸੀ ਕਿਉਂ ਖੈਰ ਉਹਦੇ 'ਚ ਆਪ ਨੂੰ ਕਰਪਸ਼ਨ ਵਾਈਜ਼ ਕਿੰਨਾ ਫਾਇਦਾ ਮੈਂ ਤੁਹਾਨੂੰ ਗਣਾ ਆ ਚੁੱਕਿਆ ਕਿ ਉਹ ਬਿਲਡਰਾਂ ਤੋਂ ਡਿਵੈਲਪਰਾਂ ਤੋਂ ਲੈਣਗੇ ਚੱਲ ਇੱਥੇ ਨਹੀਂ ਕਰਦੇ ਇੱਧਰ ਕਰ ਲੈਣੇ ਆ ਕਿਉਂਕਿ ਉਹਨਾਂ ਦਾ 9 ਕਰੋੜ ਦਾ ਕਿਲਾ ਉਹ ਕਰੋੜ ਦਾ ਹੋ ਜੂ ਜੇ ਉਥੇ ਇੰਨੀ ਜ਼ਮੀਨ ਹੋਰ ਆ ਜੂ ਤੇ ਕਹਿਣਗੇ ਚੱਲੋ ਇੱਧਰ ਨਹੀਂ ਇੱਧਰ ਕਰ ਲੈਣੇ ਆ ਤਾਂ ਉਹਨਾਂ ਨੂੰ ਫਾਇਦਾ ਹੋਊਗਾ ਨੁਕਸਾਨ ਹੁੰਦਾ ਹੁੰਦਾ ਤੋ ਇਹਨਾਂ ਨੂੰ ਪੈਸੇ ਦੇਣਗੇ ਜਾਂ ਆਈਐਮＦ ਤੇ ਵਰਲਡ ਬੈਂਕ ਤੋਂ ਲੋਨ ਲੈਣਗੇ ਜਿਹੜਾ ਪੈਸਾ ਯੂਜ਼ ਕਰਨਗੇ ਕੋਈ ਡਵੈਲਪ ਤਾਂ ਕਿਤੇ 25 30 ਸਾਲ ਹੋਣਾ ਹੀ ਨਹੀਂ ਖੈਰ ਉਹ ਤਾਂ ਹੋਣਾ ਹੀ ਨਹੀਂਗਾ ਇਹ ਡਰਾਮਾ ਚੱਲ ਰਿਹਾ ਔਰ ਇਹਦੇ ਚ ਸਾਰੇ ਸਹਿਮਤ ਨਹੀਂ ਜੇ ਸਹਿਮਤ ਨਾ ਹੁੰਦੇ ਤਾਂ ਮੁੱਖ ਮੰਤਰੀ ਵਾਲੀ ਆ ਗੱਲ ਨਾ ਬੀਜੇਪੀ ਨੇ ਚੱਕੀ ਨਾ ਕਾਂਗਰਸ ਨੇ ਚੱਕੀ ਨਾ ਕਾਲੀਆਂ ਨੇ ਚੱਕੀ ਜਿਹੜੇ ਰਾਜ ਚ ਰਹਿ ਚੁੱਕੇ ਨੇ ਇਹਨਾਂ ਨੂੰ ਪਤਾ ਨਹੀਂ ਇੰਨਾਂ ਗੱਲਾਂ ਦਾ ਕਿ ਮੁੱਖ ਮੰਤਰੀ ਚਲਿਆ ਗਿਆ ਕੋ-ਚੇਅਰਮੈਨ ਮਨਿਸਟਰ ਹੈ ਚੀਫ ਸੈਕਟਰੀ ਸਾਈਨ ਕਿਵੇਂ ਕਰੂਗਾ ਔਰ ਉਹ ਤਾਂ ਕਹਿ ਦੂਗਾ ਐਸ ਕੈਬਨਟ ਰეკਮੈਂਡਡ ਮੈਂ ਸਾਈਨ ਕਰ ਦਿੰਨਾ ਤੇ ਕੌਣ ਰਿਸਪੌਂਸੀਬਲ ਹੈ ਜੋ ਐਡੀ ਵੱਡੀ ਗੱਲ ਹੋ ਰਹੀ ਹੈ ਕੌਣ ਰਿਸਪੌਂਸੀਬਲ ਹੈ ਦੱਸੂਗਾ ਕੋਈ ਇਹ ਪੰਜਾਬ ਨੂੰ ਬਰਬਾਦ ਕਰਨ ਦੀ ਸਕੀਮ ਹੈ ਆਹੀ ਆ ਖਰੜ ਦੇ ਵਿੱਚ ਹੋਇਆ ਔਰ ਲੋਕ ਕੀ ਕਰ ਰਹੇ ਨੇ ਜਾਂ ਤੇ ਨਾ ਉਹਨੂੰ ਰਸਤੇ ਚੋਂ ਹਟਾਇਆ ਜਾ ਰਿਹਾ ਆਂਦੇ ਜੀ 40 50 ਐਮਐਲਏ ਬਦਲ ਦੇਾਂਗੇ ਅਸੀਂ ਉਦੇ ਨਾਲ ਕੀ ਹੋ ਜੂਗਾ ਕ腐ਪਸ਼ਨ ਤਾਂ ਸਭ ਤੋਂ ਪਹਿਲਾਂ ਟੌਪ ਤੋਂ ਸ਼ੁਰੂ ਹੋਈ ਐ ਆ 40 50 ਜਿਹੜੇ ਬਦਲੂਗੇ ਜਾਂ ਹਰ ਕੌਨਸਟੀਟੂਐਂਸੀ ਨੂੰ ਜੋ ਲੁੱਟਿਆ ਜਾ ਰਿਹਾ ਐ ਇਹ ਤਾਂ ਬਾਅਦ ਚ ਸ਼ੁਰੂ ਹੋਇਆ ਪਹਿਲਾਂ ਤਾਂ ਤੁਸੀਂ ਲੁੱਟਣ ਲੱਗੇ ਹੋ ਕਿੰਨੇ ਵਾਰੀ ਅਸੀਂ ਰੇਤ ਬਾਰੇ ਕਹਿ ਚੁੱਕੇ ਹਾਂ ਕਿਵੇਂ ਲੁੱਟ ਰਹੇ ਹੋ ਤੁਸੀਂ 20000 ਕਰੋੜ ਤੁਹਾਡੀ ਜੇਬ ਚ ਜਾ ਰਿਹਾ ਜਿਵੇਂ ਪਹਿਲਿਆਂ ਦੀ ਹੀ ਜਾ ਰਿਹਾ ਸੀ ਸੋ ਇਹ ਨੈਸ਼ਨਲ ਪਾਰਟੀਆਂ ਮਿਲੀਆਂ ਜੁਲੀਆਂ ਨਹੀਂ ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿਆਂ ਨੈਸ਼ਨਲ ਪਾਰਟੀਆਂ ਤੋਂ ਮੇਰੀ ਮੁਰਾਦ ਇਹ ਨਹੀਂ ਕਿ ਜੋ ਪੰਜਾਬ ਚ ਬਣ ਰਹੀਆਂ ਉਹ ਬਾ ਕਮਾਲ ਨਹੀਂ ਨਾ ਮੈਂ ਆ ਸਾਡੀ ਰੈਲੀ ਹੋਈ ਸੀ ਹੁਣ ਜਬਰ ਵਿਰੋਧ ਉੱਥੇ ਵੀ ਮੈਂ ਇਹੀ ਗੱਲ ਕਹੀ ਸੀ ਕਿ ਸਾਡਾ ਕੋਈ ਮਕਸਦ ਇਹ ਨਹੀਂਗਾ ਕਿ ਜਿਹੜੇ ਆ ਸਟੇਜ ਤੇ ਬੈਠੇ ਇਹਨਾਂ ਚੋਂ ਕਿਸੇ ਨੂੰ ਬਣਾ ਦਿਓ ਨੋ ਮੈਂ ਕਿਹਾ ਸੀ ਜਿਹੜਾ ਮੁੱਦਿਆਂ ਦੀ ਗੱਲ ਨਹੀਂ ਕਰਦਾ ਉਹ ਪੰਜਾਬ ਦਾ ਦੁਸ਼ਮਣ ਹੈ ਮੁੱਦਿਆਂ ਦੇ ਆਧਾਰਤ ਪੋਲਿਟਿਕਸ ਹੋਣੀ ਚਾਹੀਦੀ ਹੈ ਮੁੱਦੇ 30 ਤੋਂ 35 ਮੁੱਦੇ ਨੇ ਉਹਨਾਂ ਦੀ ਡਿਟੇਲ ਦਿੱਤੀ ਜਾਵੇ ਲੇ ਕੇ ਫਿਰ ਗੱਲ ਹੋਊਗੀ ਜੇ ਇਹ ਨਹੀਂ ਕੀਤਾ ਜਾ ਰਿਹਾ ਇਹਦਾ ਮਤਲਬ ਧੋਖਾ ਹੈ ਨਾਰਾ ਦੇ ਕੇ ਧੋਖੇ ਨਾਲ ਤੁਹਾਨੂੰ ਲੁੱਟਣ ਦੀ ਕੋਸ਼ਿਸ਼ ਹੈ ਜੇ ਕੋਈ ਇਹ ਕਵੇ ਸਾਨੂੰ ਬਣਾ ਦਿਓ ਅਸੀਂ ਧੂੜ ਕੱਢ ਦਿਆਂਗੇ ਬਕਵਾਸ ਕਰ ਰਿਹਾ ਕੋਈ ਵੀ ਪ੍ਰਾਈਵੇਟ ਇੰਡੀਵਿਜੂਅਲ ਕਰਪਟ ਹੋ ਸਕਦਾ ਹੈ ਸਿਰਫ ਬਚੂਗੇ ਕਿਵੇਂ ਜਦੋਂ ਨੀਤੀਆਂ ਤੇ ਗੱਲ ਆਊਗੀ ਟਟੇਲ ਨੀਤੀਆਂ ਦੀ ਕਿ ਰੇਤ ਕਿਵੇਂ ਚੱਲੂਗੀ ਰੈਵਨਿਊ ਕਿਵੇਂ ਬੈਟਰ ਹੋਊਗਾ ਮੈਡੀਕਲ ਕਿਵੇਂ ਹੋਊਗਾ ਐਜੂਕੇਸ਼ਨ ਕਿਵੇਂ ਹੋਊਗੀ ਪੁਲਿਸ ਦਾ ਜ਼ਬਰ ਕਿਵੇਂ ਰੁਕੂਗਾ ਅਸੀਂ ਤਲਵੰਡੀ ਸਾਬੋ ਵੇਲੇ ਵੀ ਪੰਜ ਮੁੱਦੇ ਦਿੱਤੇ ਸੀ ਉਹਦਾਂ ਨਾਲ ਅਸੀਂ पीसीए पुलिस कंप्लेंट अथॉरिटी वो किवें बेटर हो सकती है ऑलरेडी एक्ट है किवें वो बेटर हो सड्डा ਜਿਹੜੀਆਂ ਇੰਨਾ ਸਰਕਾਰਾਂ ਨੇ ਐਮੈਂਡਮੈਂਟ ਕਰਕੇ ਪੰਗੂ ਬਣਾਤਾ ਹੈ ਕਿਵੇਂ ਉਹਦੇ ਚ 900 ਦਾ ਕਰਕੇ ਪੁਲਿਸਿਆ ਜ਼ਬਰ ਨੂੰ ਤੁਸੀਂ ਅੱਧਾ ਰੋਕ ਸਕਦੇ ਹੋ ਬਾਕੀ ਚੀਜ਼ਾਂ ਵੀ ਹੋ ਸਕਦੀਆਂ ਪਰ ਪੰਜਾਬ ਦੇ ਪੱਖ ਦੀ ਗੱਲ ਕੀ ਹੈ ਜਦੋਂ ਮੁੱਦਿਆਂ ਦੀ ਪੋਲਿਟਿਕਸ ਹੋਊਗੀ ਨਹੀਂ ਤਾਂ ਇਹ ਆ ਲੈਂਡ ਪੂਲਿੰਗ ਇਹ ਤੁਹਾਨੂੰ ਤਬਾਹ ਕਰਨ ਦੀ ਕਾਰਨ ਹੈ ਇਤگە ਹੋਰ ਪਰਤਾਂ ਵੀ ਅਸੀਂ ਖੋਲਾਂਗੇ ਔਰ ਇੱਕ ਗੱਲ ਹੋਰ ਬਹੁਤ ਸਾਰੇ ਬੁੱਧੀਜੀਵੀ ਨੇ ਜਿਹੜੇ ਆਂਦੇ ਨੇ ਕਿ ਸਿਰਫ ਆਪ ਦਾ ਵਿਰੋਧ ਕਰੋ ਉਹਦਾ ਮਤਲਬ ਕੀ ਹੁੰਦਾ ਹੈ ਕਿ ਜਿਹੜੀ ਦੂਜੀ ਪਾਰਟੀ ਬੈਠੀ ਹੈ ਅਗਲੀ ਜਿੱਤਣ ਨੂੰ ਤਿਆਰ ਜਿਵੇਂ ਕਿ ਕਾਂਗਰਸ ਹੈ ਉਹ ਜਿੱਤ ਜੇ ਮੈਂ ਕਹਾਂ ਉਹ ਵੀ ਤੁਹਾਡੇ ਨਾਲ ਧੋਖਾ ਕਰ ਰਹੇ ਜੇ ਜਿਹੜੀ ਪਾਰਟੀ ਸਭ ਤੋਂ ਜ਼ਿਆਦਾ ਜੀ ਨੇ ਰਾਜ ਕੀਤਾ ਹੈ ਜਿਨੇ ਪਾਣੀਆਂ ਤੋਂ ਲੈ ਕੇ ਹਰ ਚੀਜ਼ ਪੰਜਾਬ ਨਾਲ ਧਰੋ ਕੀਤਾ ਹੈ ਉਹ ਚੰਗੀ ਕਿਵੇਂ ਹੋ ਸਕਦੀ ਹੈ ਤੇ ਹੁਣ ਵੀ ਉਹ ਜਿਹੜੀ ਬੇਈਮਾਨ ਹੈ ਕਿਹੜੀ ਗੱਲ ਤੇ ਬੋਲੀ ਆ ਤੁਹਾਨੂੰ ਮੈਂ ਲੈਂਡ ਪੂਲਿੰਗ ਵਾਲੀ ਤੇ ਦੱਸਦਾ ਕਿਉਂ ਨਹੀਂ ਬੋਲੇ ਮੁੱਖ ਮੰਤ ਉੱਤੋਂ ਬੋਲਣ ਨੂੰ ਕੀ ਕਹਿਣਾ ਜਿੱਥੇ ਅਸਲ ਕਰਪਸ਼ਨ ਹੋ ਉੱਥੇ ਤਾਂ ਤੁਸੀਂ ਬੋਲ ਹੀ ਨਹੀਂ ਰਹੇ ਇਹ ਸਭ ਰਲੇ ਮਿਲੇ ਨੇ ਜਿੰਨੀਆਂ ਨੇ ਨੈਸ਼ਨਲ ਪਾਰਟੀਆਂ ਨੇ ਤੇ ਜਿਹੜੇ ਪੰਜਾਬ ਵਾਲੇ ਵੀ ਕਹਿ ਰਹੇ ਨੇ ਕਿ ਯਾਰ ਆ ਤਾਂ ਗੰਦੇ ਤੁਸੀਂ ਉਦੋਂ ਨਾਲ ਨਹੀਂ ਸੀ ਉਹਨਾਂ ਦੇ ਜਦੋਂ ਗੰਦ ਪੈ ਰਿਆ ਸੀ ਸੋ ਕਬੀਰ ਬਾਦਲ ਖਰਾਬ ਹੈ ਜਿਕਲਾ ਤੇ ਤੁਸੀਂ ਕੌਣ ਸੀ ਉਦੋਂ ਤੁਸੀਂ ਉਹਦੇ ਨਾਲ ਫਾਇਦੇ ਨਹੀਂ ਲੈ ਰਹੇ ਸੀ ਤੁਸੀਂ ਚੰਗੇ ਕਿਵੇਂ ਹੋ ਗਏ ਹੁਣ ਵੀ ਮੈਂ ਉਹ ਵੀ ਛੱਡੋ ਕੀ ਹੁਣ ਤੁਸੀਂ ਮੁੱਦੇ ਤੇ ਹੋ ਉੱਥੇ بڑے ਬੰਦੇ ਸੀ ਸਮਾਨੇ ਚ ਮੁੰਡੇ ਮਰੇ ਸੀ ਸੱਤ Hindu Hindu families ਦੇ ਬੱਚੇ ਸੀਗੇ ਸਾਡੇ ਪੰਜਾਬੀ ਸੀ ਅਸੀਂ ਬੈਠੇ ਉਹਨਾਂ ਦੇ ਨਾਲ ਫੇਰ ਜਦੋਂ ਉਹਨਾਂ ਨੂੰ ਸੜਕ ਤੇ ਲਿਆਂਦਾ ਤਾਂ ਕੰਨ ਦੇ ਇਹਦੇ ਇਹਨਾਂ ਦੀ ਸਰਕਾਰ ਦੇ ਕੰਨ ਖੁੱਲੇ ਤਬੇਰ ਸਰਕਾਰ ਬੋਲੀ ਸਸਪੈਂਡ ਕੀਤਾ ਉੱਤੇ ਤਹਿਸੀਲਦਾਰ ਨੂੰ ਤੇ ਐਸਡੀਐਮ ਤੇ ਡੀਐਸਪੀ ਨੂੰ ਸਸਪੈਂਡਰ ਨਹੀਂ ਬਲਕੇ ਬਦਲਿਆ ਉੱਤੇ ਬਹੁਤ ਸਾਰੀਆਂ ਪਾਰਟੀਆਂ ਦੇ ਹੈੱਡ ਆਏ ਸੀ ਮੈਂ ਉਹਨਾਂ ਨੂੰ ਪੁੱਛਿਆ ਸੀ ਮੈਂ ਕਿਹਾ ਇਹ ਨਜਾਇਜ਼ ਮਾਈਨਿੰਗ ਦਾ ਜਿਹੜਾ ਟਿੱਪਰ ਜਾ ਰਿਹਾ ਸੀ ਉਹਦੇ ਕਰਕੇ ਮਰਿਆ ਕੀ ਤੁਸੀਂ ਸਹਿਮਤ ਹੋ ਕਿ ਨਜਾਇਜ਼ ਮਾਈਨਿੰਗ ਬੰਦ ਹੋਣੀ ਚਾਹੀਦੀ ਹੈ ਰੇਤਾ ਮੁਫਤ ਹੋਣਾ ਚਾਹੀਦਾ ਔਰ ਉਹਦੀ ਬਜਾਏ ਇੱਕ ਮਿਨੀਮਮ ਟੈਕਸ ਨਕਸ਼ੇ ਪਾਸ ਕਰਨ ਵੇਲੇ ਲਾ ਦਿਓ ਜਿਹਦੇ ਨਾਲ ਰੈਵਨਿਊ ਵੀ 6 ਗੁਣਾ ਹੋ ਜਾਊ ਗਵਰਨਮੈਂਟ ਦਾ ਤੇ 20 ਹਜ਼ਾਰ ਕਰੋੜ ਦੀ ਕਰਾਪਸ਼ਨ ਬੰਦ ਹੋ ਜੂ ਰੈਡੀਓ ਇੱਕ ਬੰਦਾ ਨਹੀਂ ਬੋਲਿਆ ਅਸੀਂ ਕਦੋਂ ਦੇ ਬੋਲ ਰਹੇ ਕੋਈ ਪਾਰਟੀ ਬੋਲ ਰਹੀ ਕਿ ਉਹਨਾਂ ਦਾ ਇਹ ਮੁੱਦਾ ਆਊਗਾ ਨਾ ਕਿਉਂ ਕਿ ਉਹਨਾਂ ਦਾ ਲੁੱਟਣ ਦਾ ਰਾਦਾ ਉਹ ਆਂਦੇ ਇਹਨਾਂ ਨੂੰ ਹਟਾਓ ਅਸੀਂ ਲੁੱਟਦੇ ਆਂ ਕਿ ਤੇ ਜਿਹੜਾ ਬੰਦਾ ਮੁੱਦਿਆਂ ਦੀ ਗੱਲ ਨਹੀਂ ਕਰ ਰਿਹਾ ਉਹ ਤੁਹਾਨੂੰ ਲੁੱਟਣ ਲਈ ਆ ਰਿਹਾ ਸਮਝ ਜੋ ਜੇ ਨਹੀਂ ਸਮਝੂਗੇ ਤਾਂ ਤੁਹਾਨੂੰ ਬਰਬਾਦ ਕਰਤਾ ਹੈ ਆਲਰੇਡੀ ਫਾਈਨੈਂਸ਼ੀਅਲੀ ਤੁਸੀਂ ਕਰਪਟ ਹੋਣ ਵਾਲੀ ਆ ਤੁਹਾਡੀ ਸਰਕਾਰ ਇਕਨੋਮੀ ਦਾ ਸਾਈਜ਼ ਆ 10 ਲੱਖ ਕਰੋੜ 5 ਲੱਖ ਕਰੋੜ ਤੋਂ ਜਦੋਂ ਟੱਪ ਗਏ ਜਿਹੜਾ ਕਿ ਟੱਪਣ ਵਾਲਾ ਤੁਹਾਨੂੰ ਕਰਜ਼ਾ ਵੀ ਨਹੀਂ ਮਿਲਣਾ ਤੁਸੀਂ ਤਨਖਾਹਾਂ ਵੀ ਨਹੀਂ ਦੇ ਪਾਉਂਗੇ ਬਰਬਾਦ ਹੋ ਡੈਮੋਗ੍ਰਾਫੀ ਸਾਡੀ ਕਿੱਲ ਹੋ ਗਈ ਆ ਬਾਹਰਲੇ ਵੱਧ ਗਏ ਨੇ ਆਲ ਰੈਡੀ ਵੱਧ ਚੁੱਕੇ ਨੇ ਹਰ ਚੀਜ਼ ਦਾ ਮੈਡੀਕਲ ਦਾ ਬੁਰਾ ਹਾਲ ਹੈ ਐਜੂਕੇਸ਼ਨ ਦਾ ਬੁਰਾ ਹਾਲ ਹੈ ਸਾਡੀ ਪੰਜਾਬੀ ਕਿੱਧਰ ਨੂੰ ਚਲੀ ਗਈ ਆ ਕੀ ਦੁਨੀਆ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਕਿਸੇ ਪਰਦੇਸ਼ ਦੀ ਡੈਮੋਗ੍ਰਾਫੀ ਬਦਲੀ ਗਈ ਹੈ ਜਾਂ इवन ਦੇਸ਼ਾਂ ਦੇ ਵਿੱਚ ਸਾਡੀ ਪੰਜਾਬ ਦੀ ਬਦਲੀ ਜਾ ਰਹੀ ਹੈ ਔਰ ਤੁਸੀਂ ਸੁੱਤੇ ਪਏ ਹੋ ਔਰ ਜਿਹੜੇ ਸਾਡੇ ਬੁੱਧੀਜੀਵੀ ਜਿਨ੍ਹਾਂ ਨੂੰ ਕਹਿੰਨੇ ਨੇ ਉਹ ਇੱਕ ਤੋਂ ਬਾਅਦ ਦੂਜੀ ਪਾਰਟੀ ਦੂਜੀ ਤੋਂ ਬਾਅਦ ਤੀਜੀ ਪਾਰਟੀ ਕਿਉਂ ਜਿੱਤਾਉਣ ਦੀ ਵਕਾਲਤ ਕਰਦੇ ਨੇ ਮੈਂ ਉਹਨਾਂ ਨੂੰ ਪੁੱਛਦਾ ਕਦੀ ਉਹਨਾਂ ਨੇ ਕਹਿ ਲਿਆ ਇਸ ਮੁੱਦੇ ਤੇ ਜਿਹੜਾ ਨਹੀਂ ਹੁੰਦਾ ਉਹ ਬਾਹਰ ਇਹ ਤੁਹਾਨੂੰ ਕਹਿ ਰਿਹਾ ਤੁਹਾਨੂੰ ਲੋਕਾਂ ਨੂੰ ਕਿਉਂਕਿ ਤੁਸੀਂ ਜਿਹੋ ਜੀ ਡਿਮਾਂਡ ਕਰੋਗੇ ਸਪਲਾਈ ਉਹ ਜੀ ਉਹ ਨਹੀਂ ਤਾਂ ਸਾਡੇ ਅਰਗੇ ਬੰਦੇ ਜਿਹੜੇ ਇੱਕਾ ਦੁੱਕਾ بولਦੇ ਨੇ ਸਾਨੂੰ ਤਾਂ ਇਹ ਟਾਰਗੇਟ ਕਰ ਦੇਣਗੇ ਜਾਂ ਜੇਲ੍ਹਾਂ ਦੇ ਸਿੱਟਣਗੇ ਜਾਂ ਗੋਲੀ ਮਾਰ ਦੇਣਗੇ ਤੁਸੀਂ ਸਮਝੋ ਆ ਜਿਹੜੀ ਉੱਥੇ ਤਲਵੰਡੀ ਅਕਲਿਆ ਚੋਰੀ ਸੀ ਫੈਕਟਰੀ ਹਟਾਈ ਗਈ ਹੈ ਜਾਂ ਚਮਕੌਰ ਸਾਹਿਬ ਕੌਣ ਸੀ ਉੱਥੇ ਖੁਸ਼ਿੰਦਰ ਸਿੰਘ ਕੌਣ ਹੈ ਜਸਕੀਰਤ ਸਿੰਘ ਕੌਣ ਹੈ ਜੁਝਾਰ ਸਿੰਘ ਕੌਣ ਹੈ ਬੈਂਸ ਕੋਣ ਆਮਨ ਬੈਂਸ ਜਮਾਂਹੇ ਕੋਣ ਹੈ ਇਹ ਪੰਜਾਬ ਵਾਲੇ ਸੀ ਜਿਹੜੇ ਉੱਥੇ ਲੜੇ ਜਾ ਕੇ ਜਾਂ ਉਸ ਇਲਾਕੇ ਦੇ ਬੰਦੇ ਸੀ ਜਾਂ ਉਹਨਾਂ ਪਿੰਡਾਂ ਦੇ ਬੰਦੇ ਸੀ ਇੰਨਾਂ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਕੋਈ ਆਇਆ ਉੱਥੇ ਸਾਰੇ ਮਿਲੇ ਹੋਏ ਸੀ ਇੱਥੇ ਰਾਣਾ ਗੁਰਜੀਤ ਤੇ ਉਹ ਜਿਹੜੀ ਰੁਚੜਾ ਫਰਮ ਵਾਲੇ ਹੈ ਹਿਮਾਚਲ ਦੇ ਬੀਜੇਪੀ ਵਾਲੇ ਇਕੱਠੇ ਸੀ ਚੰਨੀ ਹਰਿਆਣੇ ਉਹਨਾਂ ਦੀਆਂ ਰਜਿਸਟਰੀਆਂ ਕਰਾਈਆਂ ਸੀ ਤੇ ਝਾੜੂ ਵਾਲਿਆਂ ਦੇ ਥੱਲੇ ਸਨਰਖਣ ਚ ਕੰਮ ਹੋ ਰਿਹਾ ਸੀ ਸੇਮ ਥਿੰਗ ਉੱਥੇ ਉਹ ਜਿਹੜੇ ਨਵੀਨ ਜਨਰਲ ਦੀ ਸੀਮੈਂਟ ਵਾਲੀ ਫੈਕਟਰੀ ਕੰਮ ਕਰ ਰਹੀ ਸੀ ਉਹ ਲਾਉਣਾ ਚਾ ਰਹੇ ਸੀ ਉਹ ਪਹਿਲਾਂ ਕਾਂਗਰਸ ਚ ਹੋਣ ਬੀਜੇਪੀ ਚ ਸਾਰਾ ਵਾਤਾਵਰਨ ਗੰਦਾ ਕਰਕੇ ਲੋਕਾਂ ਨੂੰ ਬਰਬਾਦ ਕਰਨਾ ਸੀ ਲੋਕ ਇਕੱਠੇ ਹੋਏ ਲੋਕਾਂ ਲਈ ਕੌਣ ਖੜਾ ਜਾ ਕੇ ਅਸੀਂ ਜਾਂ ਉਥੋਂ ਦੇ ਲੋਕਾਂ ਲੋਕ ਕਿੱਧਰ ਗਏ ਇਹ ਪਾਰਟੀਆਂ ਵਾਲੇ ਕਿਉਂ ਨਹੀਂ ਆਏ ਨਾ ਹਾਰਿਆ ਹੋਇਆ ਐਮਐਲਏ ਆਇਆ ਨਾ ਜਿੱਤਿਆ ਹੋਇਆ ਆਇਆ ਉਦੋਂ ਅਸੀਂ ਖੜੀ ਗਏ ਉਦੋਂ ਲੋਕ ਖੜਨ ਉਥੋਂ ਦੇ ਤਾਂ ਫੇਰੇ ਇਹ ਕਾਹਦੇ ਵਾਸਤੇ ਰੱਖੇ ਨੇ ਕਿ ਜੇ ਫੈਕਟਰੀ ਉੱਥੇ ਲੱਗ ਗਈ ਉਹਦੇ ਠੇਕੇ ਦੇ ਕਿਵੇਂ ਲੈਣੇ ਆ ਇਹਨਾਂ ਨੂੰ ਦੀਦੀ ਨਹੀਂ ਸੇਤੀਆ ਪੇਪਰ ਮਿੱਲ ਕਿੰਨਾ ਗੰਦ ਪਾ ਰੀਆ ਉੱਥੇ ਮੁਖਤਸਰ ਸਾਹਿਬ ਕੋਲੇ ਇਹਨਾਂ ਨੂੰ ਜਗਤਜੀਤ ਨਹੀਂ ਦੀਦੀ ਜਿਹੜੀ ਪੁਲਾਥ ਏਰੀਏ 'ਚ ਹੈ ਆਪਣਾ ਉੱਤੇ ਕਪੂਰਥਾਲੇ ਕੋਲੇ ਹਮੀਰਾਜ ਉਹ ਨਹੀਂ ਦੀਦੀ ਇਹਨਾਂ ਨੂੰ ਆ ਬੁੱਢਾਂ ਨਾਲਾ ਨਹੀਂ ਦੀਦਾ ਕਿੰਨੀਆਂ ਗਿਣਾਵਿਆਂ ਹਰ ਜਗ੍ਹਾ ਤੇ ਨਹੀਂ ਦੀਦੀਆਂ ਨਹੀਂ ਇਹ ਉਹਨਾਂ ਤੋਂ ਪੈਸੇ ਲੈਂਦੇ ਨੇ ਬੋਲਦੇ ਆ ਉੱਥੇ ਪੰਜਾਬ ਵਾਲੇ ਬੋਲਣ ਜਾਂ ਅਸੀਂ ਬੋਲੀਏ ਜੇ ਪੁਲਿਸ ਜ਼ਬਰ ਦੀ ਗੱਲ ਹੋਵੇ ਉਦੋਂ ਵੀ ਅਸੀਂ ਬੋਲੀਏ ਇਹਨਾਂ ਦੇ ਫੋਨਾਂ ਤੇ ਕੰਮ ਹੋਣ ਇਹ ਤੁਸੀਂ ਜਿਹੜਾ ਜਿੰਦਾਬਾਦ ਮਰਦਾਬਾਦ ਕਰਦੇ ਹੋ ਸਾਡਾ ਕੋਈ ਇਰਾਦਾ ਨਹੀਂ ਸਿਆਸਤ ਦਾ ਪਰ ਜੇ ਕੋਈ ਚੰਗੇ ਲੋਕ ਬਣਦੇ ਨੇ ਤਾਂ ਉਹਨਾਂ ਦਾ ਸਾਥ ਦਿਓ ਜੋ ਮੁੱਦਿਆਂ ਤੇ ਆਉਣ ਜੋ ਬਗੈਰ ਮੁੱਦਿਆਂ ਤੇ ਆਏ ਸਮਝ ਲਓ ਤੁਹਾਨੂੰ ਲੁੱਟਣ ਆ ਰਿਹਾ ਹੈ ਨਾਰਾ ਦੇ ਰਿਆ ਨਾਰਾ ਮੀਨ ਲਾਰਾ ਤੇ ਲਾਰਾ ਮੀਨ ਤੁਹਾਡੀ ਬਰਬਾਦੀ ਕਿ ਵੀ ਕਿ ਪਹਿਲੀਆਂ ਨੇ ਕੀਤੀ ਐ ਕੈਲੀਫੋਰਨੀਆ ਬਣਾ ਦਿਆਂਗੇ ਬਣ ਗਿਆ ਗਰੀਬੀ ਹਟਾ ਦਿਆਂਗੇ ਹਟ ਗਈ ਇਨਕਲਾਬ ਲਿਆ ਦਿਆਂਗੇ ਆ ਗਿਆ ਜਾ ਮਰਿੰਦਰ ਸਿੰਘਾਂ ਦਾ ਸਿਆ ਗੁਟਕਾ ਸਾਹਿਬ ਚੱਕ ਕੇ ਨਾ ਸ਼ਾਟਾ ਦੂੰ ਹਟ ਗਿਆ ਕਿੱਧਰ ਗਈ ਇਹਨਾਂ ਦੀ ਯੋਧਨਾ ਸ਼ਾਂ ਵਿਰੋਧਾਂ ਆ ਹੁਣੇ ਮੈਨੂੰ ਉਹਨੇ ਵਿਚਾਰੇ ਨੇ ਪਰਵਿੰਦਰ ਨੇ ਦੱਸਿਆ ਝੋਟੇ ਨੇ ਮੁੰਡੇ ਨਹੀਂ 20 ਮੁੰਡੇ ਗੱਲੇ ਮਾਨ ਸਾਚ ਮਾਰ ਕੇ ਮੈਂ ਇਹਨਾਂ ਨਾਲ ਹਜ਼ਾਰ ਗੁਨੇ ਚੰਗਾ ਮੰਨੂਗਾ ਝੋਟੇ ਹਰਗਿਆਂ ਨੂੰ ਭਾਨੇ ਹਰਗਿਆਂ ਨੂੰ ਜਗਦੀਪ ਪਰੰਧਾਵੇ ਹਰਗਿਆਂ ਨੂੰ ਚਾ ਲੱਖੇ ਉਰਾਂ ਨੂੰ ਜਿਹੜੇ ਕਮ ਸੇ ਕਮ ਲੜਦਾ ਰਿਹਾ ਹੈ ਹਾਂ ਇਹਨਾਂ ਚੋਂ ਕੁਛ ਮੁੰਡਿਆਂ ਨੂੰ ਜਿਵੇਂ ਕਿ ਪੜਨਾ ਛੋਟਾ ਵਿਚਾਰੇ ਤੱਤਾ ਬੋਲਦੇ ਨੇ ਮੈਂ ਇਹਨਾਂ ਨੂੰ ਵੀ ਕਹੂੰਗਾ ਮੁੰਡਿਓ ਸਮਝਾਓ ਆਪਣੇ ਆਪ ਨੂੰ ਮੁੱਦੇ ਦੀ ਗੱਲ ਕਰੋ ਮੈਂ ਤੇ ਜੇ ਇੱਕ ਮੁੱਦੇ ਦੀ ਵੀ ਕਰ ਰਹੇ ਹੋ ਤਾਂ ਮਾੜਾ ਜਿਹਾ ਸੱਬਿਆ ਕੋਹੇ ਗੱਲ ਕਰੋ ਆਪ ਨਾ ਜਾ ਕੇ ਮਨਸਫ ਬਣੋ ਜਾਂ ਪੁਲਿਸ ਬਣੋ ਮੁੱਦੇ ਦੀ ਗੱਲ ਚੱਕੋ ਪਰ ਮੈਂ ਇਹਨਾਂ ਨੂੰ ਹਜੇ ਵੀ ਇੰਨਾ ਐ ਜੇ ਪੋਲਿਟਿਸ਼ੀਨਰਾਂ ਨਾਲੋਂ 100 ਟਾਈਮ ਬੈਟਰ ਮੰਨਦਾ ਹੈ ਕਮ ਸੇ ਕਮ ਲੋਕਾਂ ਲਈ ਲੜਦਾ ਰਿਹਾ ਹੈ ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਜਿਹੜਾ ਬੰਦਾ ਮੁੱਦਿਆਂ ਦੀ ਗੱਲ ਨਹੀਂ ਕਰਦਾ ਉਹ ਲੁੱਟਣਾ ਚਾਹ ਰਿਹਾ ਹੈ ਆ ਜਿਹੜੇ ਅਸਤੀਫੇ ਦਿੱਤੇ ਜਾ ਰਹੇ ਇਹਨਾਂ ਦੇ ਪਿੱਛੇ ਅਸਲ ਗੇਮ ਸਮਝੋ ਇਹ ਪਰਸੈਪਸ਼ਨ ਦੀ ਗੇਮ ਹੈ ਕਿ ਕੌਣ ਜਿੱਤੂਗਾ ਅਗਲੀ ਵਾਰੀ ਤੇ ਸਮਝੌਤੇ ਇਹਨਾਂ ਦੀਆਂ ਵੱਡੀਆਂ ਅੰਡਰਸਟੈਂਡਿੰਗ ਨੇ ਕਿ ਆ ਪਿੰਡਾਂ ਵਾਲੇ ਜਾਂ ਪੰਜਾਬੀਤ ਮੈਂ ਪੂਰੇ ਸ਼ਹਿਰਾਂ ਵਾਲਿਆਂ ਨੂੰ ਪੁੱਛੂੰਗਾ ਪੰਜਾਬੀਆਂ ਨੂੰ ਕੀ ਤੁਸੀਂ ਜਿਉਂਦੇ ਰਹਿ ਜਾਊਂਗੇ ਕੀ ਅੱਜ ਆ ਤੁਹਾਨੂੰ ਜੋ ਧਮਕੀਆਂ ਆਉਂਦੀਆਂ ਤੁਸੀਂ ਕੋਈ 5 ਲੱਖ ਤੋਂ ਸ਼ੁਰੂ ਹੋ ਕੇ 5 ਕਰੋੜ ਤੱਕ ਦਿੰਨੇ ਹੋ ਇਹ ਕਿਉਂ ਹੋ ਰਿਹਾ ਹੈ ਕੀ ਪੁਲਸ ਤੋਂ ਨੂੰ ਕਹਿੰਦੀ ਨਹੀਂ ਆਵਦੀ ਸੈਟਲਮੈਂਟ ਕਰ ਲਓ ਔਰ ਮੈਂ ਆਪ ਦੇ ਪੰਜਾਬੀ ਮੁੰਡਿਆਂ ਨੂੰ ਵੀ ਪੁੱਛੂਗਾ ਜਿਹੜੇ ਪਿਸਤੌਲ ਚੱਕੀ ਫਿਰਦੇ ਨੇ ਕੀ ਓਏ ਐਵੀ ਬਹਾਦਰੀ ਦਾ ਕਰਨਾ ਜੇ ਪੰਜਾਬ ਦੇ ਨਾ ਕੰਮ ਆਈ ਪੰਜਾਬ ਲਈ ਇਹ ਇਹ ਸਾਡੇ ਸਭ ਤੋਂ ਵੱਡੀ ਕੀ ਚੀਜ਼ ਹੈ ਜਪਜੀਤ ਸਾਹਿਬ ਜੀ ਦੇ ਕਿਹਾ ਗਿਆ ਸਭ ਕੁਝ ਹੁਕਮ ਚ ਹੈ ਤੁਹਾਨੂੰ ਜਿੰਨਾ ਮਿਲਣਾ ਥੋਡੀ ਜ਼ਿੰਦਗੀ ਚ ਉਨਾ ਹੀ ਮਿਲੂਗਾ ਜਾਏ ਚੰਗੇ ਕੰਮ ਨਾਲ ਲੈ ਲੋ ਜਾਂ ਪੁੱਠੇ ਕੰਮ ਨਾਲ ਲੈ ਲੋ ਆ ਬੇ ਕਰਮ ਖਰਾਬ ਨਾ ਕਰੋ ਇਹ ਸਾਡਾ ਪਹਿਲੀ ਫਲਸਫਾ ਹੈ ਔਰ ਇਹ ਗੀਤਾ ਚ ਵੀ ਕਿਹਾ ਹੈ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਕਰਮ ਦੀ ਐਹਮਿਆਤ ਇਹ ਹੁੰਦੀ ਹੈ ਕਿ ਉਹ ਚੰਗਾ ਹੈ ਜਾਂ ਮਾੜਾ ਮਿਲਣਾ ਜਾਂ ਨਾ ਮਿਲਣਾ ਮਰਨਾ ਜਾਂ ਨਾ ਮਰਨਾ ਇਹ ਨਿਸ਼ਚਿਤ ਹੈ ਪਲੀਜ਼ ਤੁਹੋਂ ਰੋਈ ਦੇ ਪਾਛੇ ਨੂੰ ਜਿਹਦੇ ਨਾਲ ਆਪਾਂ ਇਸ ਪੰਜਾਬ ਨੂੰ ਇਸ ਧਰਤੀ ਨੂੰ ਬਚਾ ਸਕੀਏ ਜੋ ਦੁਨੀਆ ਚ ਸਭ ਤੋਂ ਉੱਤਮ ਹੈ ਸਿਰਫ ਖਰਾਬ ਇਸ ਕਰਕੇ ਕਿ ਸਾਨੂੰ ਸਾਸ਼ਿਕ ਜਿਹੜੇ ਆ ਨਿਕੰਮੇ ਮਿਲੇ ਉਹਨਾਂ ਨੂੰ ਵੀ ਬੈਟਰ ਕਰ ਸਕਦੇ ਆ ਜੇ ਤੁਹਾਡੀ ਡਿਮਾਂਡ ਸਹੀ ਹੋਵੇ ਤਾਂ ਸੋ ਡਿਮਾਂਡ ਸਹੀ ਕਰੋ ਆ ਛੋਟੀਆਂ-ਛੋਟੀਆਂ ਹਰਕਤਾਂ ਜੋ ਹੋ ਰੀਆਂ ਨੇ ਅਸਤੀਫਿਆਂ ਦੀਆਂ ਫਲਾਨੇ ਦਾ ਫਲਾਨੇ ਦੀ ਪਾਰਟੀ ਚ ਚਲੇ ਜਾਣਾ ਉਹਦੇ ਪਿੱਛੇ ਉਹਦਾ ਮਤਲਬ ਸਮਝਿਆ ਕਰੋ ਔਰ ਉਹਦਾ ਟੋਟੈਲਿਟੀ 'ਚ ਫਰਕ ਕੀ ਪੈ ਰਿਹਾ ਕੀ ਪੰਜਾਬ ਬੈਟਰ ਹੋ ਰਿਹਾ ਜਾਂ ਨਹੀਂ ਹੋ ਰਿਹਾ ਉਸ ਪਾਸੇ ਸੋਚਿਆ ਕਰੋ ਸਾਸ਼ਿਕਾਂ